ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੂਨ ਮਹੀਨੇ ਦੇ ਆਖਰੀ ਦਿਨ, ਯਾਨੀ ਕਿ 23 ਜੂਨ ਤੋਂ ਲੈ ਕੇ 30 ਜੂਨ ਦੇ ਵਿੱਚ ਕੀ ਹਾਲਾਤ ਪੰਜਾਬ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਗਰਮੀ ਨੇ ਇੱਕ ਵਾਰੀ ਫਿਰ ਦੁਬਾਰਾ ਤੋਂ ਜ਼ੋਰ ਫੜਿਆ ਹੈ, ਪਰ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਆ ਚੁੱਕੀ ਹੈ, ਕਿਉਂਕਿ ਪਿਛਲੇ 2-3 ਦਿਨ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੀਂਹ ਹੋਇਆ ਹੈ, ਜਿਸ ਦੇ ਨਾਲ ਟੈਂਪਰੇਚਰ ਤਾਂ ਕਾਬੂ ਵਿੱਚ ਆਏ ਨੇ, ਪਰ ਹੁੰਮਸ ਵਰਗਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਹੁਣ ਪ੍ਰੀ ਮੌਨਸੂਨ ਹਵਾਵਾਂ ਜਿਹੜੀਆਂ ਪੂਰਬ ਦਿਸ਼ਾ ਤੋਂ ਤੇ ਦੱਖਣ ਦਿਸ਼ਾ ਤੋਂ ਚੱਲ ਰਹੀਆਂ ਨੇ, ਉਹ ਆਪਣੇ ਨਾਲ ਨਮੀ ਲੈ ਕੇ ਆ ਰਹੀਆਂ ਨੇ, ਜਿਸ ਦੇ ਕਾਰਨ ਹੁੰਮਸ ਵਰਗਾ ਮਾਹੌਲ ਬਣਿਆ ਹੋਇਆ ਹੈ। ਸਭ ਤੋਂ ਪਹਿਲਾਂ ਅਸੀਂ ਮੌਨਸੂਨ ਦੀ ਜਾਣਕਾਰੀ ਦੇਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਦੋਂ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਮੌਨਸੂਨ ਦੀ ਜਾਣਕਾਰੀ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਅਲਰਟ ਦੇਖਾਂਗੇ ਤੇ ਡੇ ਬਾਈ ਡੇ ਆਪਾਂ ਮੌਸਮ ਦੀ ਜਾਣਕਾਰੀ ਦੇਵਾਂਗੇ ਜੀ। ਮੌਨਸੂਨ ਦੀ ਤਾਜ਼ਾ ਤਸਵੀਰ ਤੁਹਾਡੇ ਸਾਹਮਣੇ, ਜੋ ਕਿ 22 ਜੂਨ ਨੂੰ ਕੱਲ੍ਹ ਦੀ ਦਿਨ ਲਾਂਚ ਹੋਈ ਸੀ। ਤੇ ਇਸ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਏ ਦਾ ਮੌਸਮ ਦੇ ਹਾਲਾਤ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਏਰੀਏ ਦੇ ਹਾਲਾਤ ਪਤਾ ਲੱਗ ਸਕਣ। ਜ਼ੂਮ ਕਰਕੇ ਅਗਰ ਮੈਂ ਦਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਗ੍ਰੇ ਏਰੀਆ ਹੈ ਜੀ, ਇਹ ਏਰੀਆ ਹੁਣ ਮੌਨਸੂਨ ਨੇ ਕਵਰ ਕਰ ਲਿਆ, ਜਿਹਦੇ ਵਿੱਚ ਕਿ ਹੁਣ ਮੱਧ ਪ੍ਰਦੇਸ਼ ਦਾ ਬਹੁਤਾ ਹਿੱਸਾ, ਝਾਰਖੰਡ ਦਾ ਬਹੁਤਾ ਹਿੱਸਾ, ਪੱਛਮੀ ਬੰਗਾਲ, ਉੜੀਸਾ ਦਾ ਬਹੁਤਾ ਹਿੱਸਾ ਕਵਰ ਹੋ ਚੁੱਕਿਆ ਹੈ ਜੀ। ਅਗਰ ਅਸੀਂ ਪੂਰਬ ਵਾਲੀ ਸਾਈਡ ਗੱਲ ਕਰੀਏ ਤਾਂ ਪੂਰਬ ਦੇ ਵਿੱਚ ਪਹਿਲਾਂ ਇਹ ਅਸਾਮ ਦੇ ਕੋਲ ਰੁਕਿਆ ਹੋਇਆ ਸੀ, ਪਰ ਹੁਣ ਇਹ ਬਿਹਾਰ ਅਤੇ ਝਾਰਖੰਡ ਦੇ ਬਹੁਤੇ ਹਿੱਸਿਆਂ ਨੂੰ ਕਵਰ ਕਰਦਾ ਹੋਇਆ ਹੁਣ ਅੱਗੇ ਵੱਧਦਾ ਦਿਖਾਈ ਦੇ ਰਿਹਾ, ਜੋ ਕਿ ਇੱਕ ਬਹੁਤ ਚੰਗੀ ਗੱਲ ਹੈ, ਕਿਉਂਕਿ ਅਚਾਨਕ ਇਸ ਦੀ ਸਪੀਡ ਘੱਟ ਗਈ ਸੀ, ਪਰ 21, 22 ਤਰੀਕ ਦੀ ਗੱਲ ਕਰੀਏ ਤਾਂ ਅਚਾਨਕ ਇਸ ਨੇ ਦੁਬਾਰਾ ਤੋਂ ਸਪੀਡ ਫੜੀ ਹੈ, ਜੋ ਕਿ ਹੁਣ ਲਗਾਤਾਰ ਪੰਜਾਬ ਦੇ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਤੋਂ ਕਿ ਇੱਕ ਚੰਗਾ ਸੰਕੇਤ ਬਣ ਰਿਹਾ ਹੈ ਕਿ 29 ਤਰੀਕ ਦੇ ਨੇੜੇ ਤੇੜੇ ਅਤੇ 29, 30, 1 ਜੁਲਾਈ, ਇਹਨਾਂ ਦੇ ਵਿਚਕਾਰ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਕਰੇਗਾ ਤੇ ਬੜੇ ਧਮਾਕੇਦਾਰ ਤਰੀਕੇ ਨਾਲ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ। ਪਿਛਲੇ ਵਾਰ ਨਾਲੋਂ 5 ਜੁਲਾਈ ਨੂੰ ਮੌਨਸੂਨ ਐਂਟਰ ਕੀਤਾ ਸੀ, ਇਸ ਵਾਰ ਲਗਭਗ 5 ਅਤੇ 6 ਦਿਨ ਐਡਵਾਂਸ ਚੱਲਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਚੰਗੀ ਖਬਰ ਹੈ ਗਰਮੀ ਦੀ ਰਾਹਤ ਦੇ ਪੱਖ ਤੋਂ ਅਤੇ ਝੋਨੇ ਦੇ ਪੱਖ ਤੋਂ, ਕਿ ਝੋਨੇ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਵੀਰਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਜ਼ਮੀਨੀ ਪਾਣੀ ਘੱਟ ਵਰਤ ਹੋਏਗਾ, ਕਿਉਂਕਿ ਬਾਰਿਸ਼ ਅਗਰ ਜਲਦੀ ਟਾਈਮ ਨਾਲ ਸ਼ੁਰੂ ਹੋ ਜਾਣਗੀਆਂ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਡੇ ਬਾਈ ਡੇ ਮੌਸਮ ਕਿਵੇਂ ਦਾ ਬਣੇਗਾ ਜੀ। ਅਗਰ ਅਸੀਂ ਗੱਲ ਕਰ ਲਈਏ ਮੌਸਮ ਵਿਭਾਗ ਦੇ ਅਲਰਟ ਜਾਰੀ ਜਿਹੜੇ 22 ਤਰੀਕ ਨੂੰ ਹੋਏ ਨੇ, ਉਹ ਤੋਂ ਕੀ ਪਤਾ ਲੱਗ ਰਿਹਾ ਜੀ? ਉਹਨਾਂ ਦੇ ਵਿੱਚ ਦੱਸਿਆ ਗਿਆ ਕਿ ਆਉਂਦੇ 24 ਘੰਟੇ, ਯਾਨੀ ਕਿ 23 ਤਰੀਕ ਦੇ ਨੇੜੇ ਤੇੜੇ ਪੰਜਾਬ, ਹਰਿਆਣਾ ਦੇ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ, ਜੋ ਕਿ ਬਹੁਤ ਲਾਈਟ ਪਰਪਸ ਦੇ ਨੇ, ਮਤਲਬ ਜਿਹੜੇ ਕਿ ਸਭ ਤੋਂ ਹਲਕੇ ਦਰਮਿਆਨੇ ਮੀਂਹ ਹੁੰਦੇ 23 ਤਰੀਕ ਨੂੰ ਦਿਖਾਈ ਦੇ ਰਹੇ ਨੇ, ਪਰ ਕੋਈ ਬਹੁਤ ਵੱਡੀ ਕਾਰਵਾਈ ਅੱਜ ਪੈਂਦੀ ਦਿਖਾਈ ਨਹੀਂ ਦੇ ਰਹੀ। ਹਲਕੀ ਫੁਲਕੀ ਟੁੱਟਵੀਂ ਬੱਦਲਵਾਈ ਹੁੰਦੀ ਬੇਸ਼ੱਕ ਦਿਖਾਈ ਦੇ ਰਹੀ ਹੈ। ਟੈਂਪਰੇਚਰ ਜਿਹੜੇ ਨੇ ਉਹ ਹੌਲੀ ਹੌਲੀ ਹੁਣ ਕਾਬੂ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। 40 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਪਹੁੰਚ ਚੁੱਕੇ ਨੇ, ਜੋ ਕਿ ਲਗਾਤਾਰ 45 ਡਿਗਰੀ ਨੂੰ ਟੱਚ ਕਰਦੇ ਸੀ। ਹੁਣ ਗੱਲ ਕਰ ਲਈਏ ਆਉਂਦੇ ਦਿਨਾਂ ਦੇ ਪੂਰਵ ਅਨੁਮਾਨ ਦੀ। 22 ਤਰੀਕ ਲੰਘ ਚੁੱਕੀ ਹੈ ਜੀ। 23 ਤਰੀਕ ਤੋਂ ਲੈ ਕੇ 25 ਤਰੀਕ ਤੱਕ ਮੌਸਮ ਖੁਸ਼ਕ ਅਤੇ ਸਾਫ਼ ਦੱਸਿਆ ਗਿਆ ਹੈ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁੰਦੀ ਰਹੇਗੀ। ਕਿਣਮਣ ਕਾਣੀ ਦੇ ਹਾਲਾਤ ਓਵਰਆਲ ਤਾਂ ਨਹੀਂ ਬਣਨਗੇ, ਪਰ ਕਿਸੇ ਕਿਸੇ ਏਰੀਏ ਦੇ ਵਿੱਚ ਕਿਣਮਣ ਕਾਣੀ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪ੍ਰੀ ਮੌਨਸੂਨ ਬੱਦਲ ਹੁਣ ਪੰਜਾਬ, ਹਰਿਆਣਾ, ਰਾਜਸਥਾਨ ਵੱਲ ਵਧਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲਈਏ 26 ਤਰੀਕ ਤੋਂ ਲੈ ਕੇ 28 ਤਰੀਕ ਦੀ, 26 ਤਰੀਕ ਤੋਂ 28 ਤਰੀਕ ਤੱਕ ਤੁਸੀਂ ਦੇਖ ਸਕਦੇ ਹੋ, 26 ਅਤੇ 27 ਤਰੀਕ ਨੂੰ ਹਲਕਾ ਟੈਂਪਰੇਚਰ ਦੇ ਵਿੱਚ ਆਈਸੋਲੇਟਡ ਰੇਨ ਦੱਸੀ ਗਈ ਹੈ, ਪਰ 28 ਤਰੀਕ ਤੋਂ ਬਾਅਦ ਸੈਚੂਰੇਟਡ ਰੇਨ ਦੱਸੀ ਗਈ ਹੈ, ਜੋ ਕਿ ਇੱਕ ਚੰਗੇ ਹਾਲਾਤ ਦਿਖਾਈ ਦੇ ਰਹੇ ਨੇ, ਕਿਉਂਕਿ 28 ਤਰੀਕ ਤੋਂ ਸੋਹਣੇ ਮੀਂਹ ਹੋਣ ਦੀ ਉਮੀਦ ਹੈ ਜੀ ਪੰਜਾਬ ਦੇ ਨਾਲ ਲੱਗਦੇ ਸੂਬੇ ਰਾਜਸਥਾਨ ਅਤੇ ਹਰਿਆਣੇ ਦੇ ਵਿੱਚ। ਪੰਜਾਬ ਦਾ ਉਹ ਹਿੱਸਾ 28 ਤਰੀਕ ਨੂੰ ਕਵਰ ਹੁੰਦਾ ਦਿਖਾਈ ਦੇ ਰਿਹਾ ਜਿਹੜਾ ਕਿ ਦੁਆਬੇ ਦਾ ਹਿਮਾਚਲ ਦੇ ਨਾਲ ਟੱਚ ਕਰਦੀ ਬੈਲਟ ਹੈ ਜੀ, ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੋਪੜ, ਕੁਰਾਲੀ, ਮੋਹਾਲੀ, ਮੋਰਿੰਡਾ, ਇਹ ਇਹਨਾਂ ਦੇ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਤੇ ਜਿਹੜੀ ਹੇਠਲੀ ਬੈਲਟ ਅਗਰ ਗੱਲ ਕਰ ਲਈਏ, ਜਿਹੜੀ ਕਿ ਰਾਜਸਥਾਨ ਨੂੰ ਟੱਚ ਕਰਦੀ ਹੈ, ਜਿਹੜੀ ਕਿ ਸੰਗਰੂਰ ਵਾਲੇ ਸਾਈਡ ਦੀ ਹੋ ਗਈ, ਪਟਿਆਲੇ ਵਾਲੀ ਸਾਈਡ ਦੀ ਹੋ ਗਈ, ਉਹਨਾਂ ਦੇ ਵਿੱਚ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਪ੍ਰੋਪਰ ਮੀਂਹ ਦੀ ਤਾਂ 29 ਅਤੇ 30 ਇਹ ਦੋ ਦਿਨ ਨੇ ਜਿਨ੍ਹਾਂ ਦੇ ਵਿੱਚ ਮੌਨਸੂਨ ਪੰਜਾਬ ਦੇ ਵਿੱਚ ਐਂਟਰ ਕਰੇਗਾ। 29 ਤਰੀਕ ਨੂੰ ਅੱਧਾ ਪੰਜਾਬ ਜਿਹੜਾ ਕਿ ਦੁਆਬੇ ਵਾਲੇ ਸਾਈਡ ਤੋਂ ਅਤੇ ਥੋੜ੍ਹਾ ਜਿਹਾ ਮਾਨਸੇ ਜ਼ਿਲ੍ਹੇ ਦਾ, ਕੁਛ ਬਠਿੰਡੇ ਦਾ ਹਿੱਸਾ, ਪਰ ਮਾਝੇ ਵਾਲਾ ਏਰੀਆ ਕਵਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਪਰ 30 ਤਰੀਕ ਨੂੰ ਟੁੱਟਵੇਂ ਰੂਪ ਦੇ ਵਿੱਚ ਹੌਲੀ ਹੌਲੀ ਤਰੀਕੇ ਨਾਲ ਇਹ ਮਾਝੇ ਦੇ ਏਰੀਏ ਨੂੰ ਵੀ ਕਵਰ ਕਰਦਾ ਦਿਖਾਈ ਦੇ ਰਿਹਾ, ਯਾਨੀ ਕਿ 30 ਤਰੀਕ ਨੂੰ ਓਵਰਆਲ ਪੰਜਾਬ ਦੇ ਵਿੱਚ ਮੀਂਹ ਦਿਖਾਈ ਦੇ ਰਿਹਾ ਜੀ, ਮੌਨਸੂਨ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ। ਇਹ 29, 30 ਅਤੇ 1 ਜੁਲਾਈ ਇਹ ਤਿੰਨ ਦਿਨ ਨੇ ਜਿਨ੍ਹਾਂ ਦੇ ਵਿੱਚ ਐਂਟਰੀ ਧਮਾਕੇਦਾਰ ਤਰੀਕੇ ਨਾਲ ਪੰਜਾਬ ਦੇ ਵਿੱਚ ਹੁੰਦੀ ਮੌਨਸੂਨ ਦੀ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅਪਡੇਟ ਆਪਣੀ 23 ਤਰੀਕ ਤੋਂ ਲੈ ਕੇ 30 ਤਰੀਕ ਤੱਕ ਦੇ ਮੌਸਮ ਦੀ। ਸਾਰੀ ਜਾਣਕਾਰੀ ਚੰਗੀ ਤਰੀਕੇ ਨਾਲ ਦੇਣ ਦੀ ਕੋਸ਼ਿਸ਼ ਕੀਤੀ ਹੈ, ਬੜੀ ਮਿਹਨਤ ਲਾ ਕੇ ਵੀਡੀਓ ਬਣਾਉਂਦੇ ਹਾਂ। ਅਗਰ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਆਪਣੇ ਯਾਰਾਂ ਦੋਸਤਾਂ ਤੱਕ ਜਿਨ੍ਹਾਂ ਨੂੰ ਇਸ ਦੀ ਲੋੜ ਹੈ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੇਗੀ, ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੇਗੀ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਜਿਹੀਆਂ ਵੀਡੀਓ ਲਗਾਤਾਰ ਤੁਹਾਡੇ ਤੱਕ ਆਉਂਦੇ ਰਹਿਣ। ਇਹ ਵੀਡੀਓ ਦੇਖਣ ਦੇ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ। ਬਣੇ ਰਹੋ ਚੈਨਲ Weather Updates Today ਦੇ ਨਾਲ। ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ। ਅਖੀਰ ਦੇ ਵਿੱਚ ਮੁੜ ਤੋਂ ਧੰਨਵਾਦ ਜੀ ਸਾਰਿਆਂ ਦਾ।